ਮੈਨੂੰ ਇੱਥੋਂ ਕਿਸੇ ਨੇ ਕਿਹਾ ਸੀ ਵੀ ਆਊਟ ਆਊਟ, ਔਰ ਉਦੋਂ ਮਨ 'ਚ ਇੱਕ ਗੱਲ ਸੀ ਵੀ ਦੁਬਾਰਾ ਵਾਪਸੀ ਕਰੂੰਗੀ। ਜੇ ਉਹ ਮੇਰੇ ਨਾਲ ਉਦਾਂ ਨਾ ਕਰਦੇ ਤਾਂ ਅੱਜ ਇਹ ਸੰਦੀਪ ਕੌਰ ਸਿੱਧੂ ਮੁੜ ਵਾਪਸੀ ਨਾ ਕਰਦੀ, ਤੂੰ ਇੱਥੋਂ ਹੁਣ ਖੜੀ ਨਹੀਂ ਹੋ ਸਕਦੀ। ਤਾਂ ਮੈਂ ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ ਜਿਹਨੇ ਮੇਰੀ ਜ਼ਿੰਦਗੀ 'ਚ ਜੀਤੂ ਨੂੰ ਭੇਜਿਆ, ਔਰ ਜੀਤੂ ਨੇ ਮੇਰੀ ਜ਼ਿੰਮੇਵਾਰੀ ਨੂੰ ਆਪਣੀ ਜ਼ਿੰਮੇਵਾਰੀ ਬਣਾ ਕੇ, ਮੇਰੇ ਸੁਪਨਿਆਂ ਨੂੰ ਆਪਣੇ ਸੁਪਨੇ ਬਣਾ ਕੇ ਉਹ ਉਡਾਨ ਭਰਾਈ ਵੀ ਉਹ ਉਡਾਨ ਅੱਜ ਲੁਧਿਆਣੇ ਦੇ ਵਿੱਚ ਅੱਜ ਸੱਚੀ ਸਕੂਨ ਮਿਲ ਗਿਆ। ਦੀ ਦੁਬਾਰਾ ਯਾਦ ਦਿਵਾਤੀ, ਸਾਡੇ ਦਿਲਾਂ 'ਚ ਰਾਜ ਕਰ ਰਿਹਾ ਉਹ, ਪਰ ਇਹ ਹੋਣਾ ਨਹੀਂ ਚਾਹੀਦਾ ਸੀ ਵੀਰੇ। ਬਾਕੀ ਉਹ ਕੁਦਰਤ ਨੂੰ ਜੋ ਮਨਜ਼ੂਰ ਹੈ, ਅਸੀਂ ਤਾਂ ਭੁੱਲ ਜਾਂਗੇ, ਸਾਨੂੰ ਇੰਨਾ ਪਤਾ ਵੀ ਚਲੋ ਅਸੀਂ ਨਾ ਕੰਮਾਂ ਕਾਜਾਂ 'ਚ ਸਾਰੇ ਹੈ ਨਾ ਆਪਦੇ ਬਿਜ਼ੀ ਹੋ ਜਾਂਗੇ, ਪਰ ਉਸ ਮਾਂ ਲਈ ਬੜਾ ਔਖਾ, ਉਸ ਭੈਣ ਲਈ ਬੜਾ ਔਖਾ, ਉਹ ਬੱਚਿਆਂ ਲਈ ਬੜਾ ਔਖਾ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਫਿਲਮ Raavi De Kande ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਅੱਜ ਇਸ ਦੀ ਸਟਾਰ ਕਾਸਟ ਵੱਲੋਂ ਸਿਨੇਮਾ ਘਰਾਂ ਦੇ ਵਿੱਚ, ਵੱਖ-ਵੱਖ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਵਿਜ਼ਿਟ ਕੀਤਾ ਜਾ ਰਿਹਾ ਹੈ ਅਤੇ ਇਸੇ ਲੜੀ ਦੇ ਤਹਿਤ ਵੇਵ ਸਿਨੇਮਾ ਜੋ ਕਿ ਲੁਧਿਆਣੇ ਹੈ, ਉੱਥੇ ਮੂਵੀ ਦੀ ਸਟਾਰ ਕਾਸਟ ਪਹੁੰਚੀ ਹੋਈ ਹੈ। ਪ੍ਰਿਆ ਲਖਨਪਾਲ ਪਹੁੰਚੇ ਹੋਏ ਨੇ, ਫਿਲਮ ਦੇ ਪ੍ਰੋਡਿਊਸਰ ਜੀਤੂ ਜੀ ਪਹੁੰਚੇ ਹੋਏ ਨੇ। ਤਾਂ ਬਹੁਤ ਬਾਕਮਾਲ ਇਹਨਾਂ ਵੱਲੋਂ ਜਿਹੜੀ ਫਿਲਮ ਸਿਰਜੀ ਗਈ ਹੈ। ਅਸੀਂ ਜਦੋਂ ਹੁਣੇ ਜਦੋਂ ਇੰਟਰਵੈਲ ਦੇ ਵਿੱਚ ਸਟਾਰ ਕਾਸਟ ਅੰਦਰ ਗਈ ਤਾਂ ਲੋਕਾਂ ਨੇ ਬੜੇ ਖੂਬਸੂਰਤ ਰਿਵਿਊ ਦਿੱਤੇ, ਅੱਖਾਂ ਦੇ ਵਿੱਚ ਅੱਥਰੂ ਵੀ ਸੀ, ਇਮੋਸ਼ਨਲ ਵੀ ਸੀ ਲੋਕ। ਤਾਂ ਕਿੱਦਾਂ ਲੱਗਦਾ ਸਰ ਜਦੋਂ ਆਪਣੀ ਬਣਾਈ ਪ੍ਰੋਡਕਟ ਨੂੰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਦੇਖਦੇ ਹੋ, ਲੋਕਾਂ ਦੇ ਜਿਹੜੇ ਓਰੀਜਨਲ ਰਿਵਿਊ, ਜਿਹੜਾ ਕਹਿ ਸਕਦੇ ਆ ਫੇਸ ਟੂ ਫੇਸ ਆਪਾਂ ਗੱਲ ਕਰਦੇ ਹਾਂ?
ਬਿਲਕੁਲ ਜੀ, ਇਹ ਤਾਂ ਜਿੱਦਾਂ ਤੁਹਾਡੇ ਸੁਪਨੇ ਪੂਰੇ ਹੁੰਦੇ ਤੁਹਾਨੂੰ ਨਜ਼ਰ ਆਉਂਦੇ ਆ। ਤੁਸੀਂ ਕਿਸੇ ਚੀਜ਼ ਲਈ ਇੱਕ ਸੁਪਨਾ ਪਹਿਲਾਂ ਆਪ ਸਜਾਉਂਦੇ ਹੋ, ਤੁਸੀਂ ਉੱਤੇ ਕੰਮ ਕਰਦੇ ਹੋ, ਇੰਨੀ ਮਿਹਨਤ ਕਰਕੇ ਜਦੋਂ ਤੁਸੀਂ ਉਹਨੂੰ ਇੱਕ ਰੱਖਦੇ ਹੋ ਸਾਰੇ ਦੇ ਸਾਹਮਣੇ, ਸਮਾਜ ਦੇ ਸਾਹਮਣੇ, ਤੇ ਜਦੋਂ ਤੁਸੀਂ ਉਸ ਸਮਾਜ ਦੇ ਰੂਬਰੂ ਹੁੰਦੇ ਹੋ ਤੇ ਉਹਨਾਂ ਦੇ ਭਾਵ ਜਦੋਂ ਦੇਖਦੇ ਹੋ ਤਾਂ ਤੁਹਾਨੂੰ ਲੱਗਦਾ ਤੁਹਾਡੇ ਦਿਲ ਦੀ ਗੱਲ ਉਹਨਾਂ ਦੇ ਦਿਲ ਤੱਕ ਗਈ ਆ।
ਜੀ। ਹੂੰ ਬਿਲਕੁਲ।
ਤੇ ਇਹ ਡਿਫਰੈਂਟ ਇੱਕ ਸਰੂਰ ਹੁੰਦਾ ਇਹਦਾ, ਕਿਉਂਕਿ ਜੋ ਤੁਸੀਂ ਇੱਕ ਬੜੇ ਚਾਵਾਂ ਨਾਲ ਕੋਈ ਚੀਜ਼ ਬਣਾਈ ਹੋਏ ਤੇ ਜਦੋਂ ਉਹਨੂੰ ਕੋਈ ਸਰਾਹੇ, ਜਦੋਂ ਉਹਨਾਂ ਨੂੰ ਭਾਵ ਤੁਹਾਨੂੰ ਦਊ, ਆਪਣਾ ਪਿਆਰ ਦਊ, ਤੇ ਅਸੀਂ ਤਾਂ ਪਿਆਰ ਪਿਆਰ ਤਾਂ ਪਿਆਰ ਦੇ ਹੀ ਭੁੱਖੇ ਹਾਂ ਤੇ ਸਮਾਜ ਨੂੰ ਇੱਕ ਚੰਗਾ ਸੁਨੇਹਾ ਦੇਣਾ ਸੀ ਜੋ ਅਸੀਂ ਲਾਇਆ, ਤੇ ਸਾਨੂੰ ਅਸ਼ੀਰਵਾਦ ਵੀ ਮਿਲ ਰਿਹਾ ਲੋਕਾਂ ਦਾ, ਤੇ ਸਾਨੂੰ ਹੌਸਲਾ ਇਹਦੇ ਨਾਲ ਹੀ ਆਉਣਾ ਕਿ ਹੋਰ ਅਸੀਂ ਇਹਦੀ ਵੱਧ ਚੜ੍ਹ ਕੇ ਲੋਕ ਜਿੱਦਾਂ ਮੂਵੀਜ਼ ਨੂੰ ਦੇਖਣਗੇ, ਸਾਡੀ ਮੂਵੀ ਨੂੰ ਪਿਆਰ ਦੇਣਗੇ, ਤੇ ਸਾਨੂੰ ਹੋਰ ਜ਼ਿਆਦਾ ਇਹਦੇ 'ਚ ਬਲ ਮਿਲੂਗਾ ਤੇ ਅਸੀਂ ਹੋਰ ਚੰਗੇ ਸਿਨੇਮਾ ਇੱਦਾਂ ਦੇ ਪੰਜਾਬ ਲਈ, ਆਪਣੀ ਧਰਤੀ ਲਈ, ਆਪਣੇ ਭਾਰਤ ਲਈ ਅਸੀਂ ਬਹੁਤ ਕੁਝ ਕਰ ਸਕਾਂਗੇ।
ਹੂੰ ਬਿਲਕੁਲ। ਹੂੰ ਹੂੰ ਠੀਕ ਹੈ। ਹੂੰ ਅੱਛਾ, ਇਸ ਤਰ੍ਹਾਂ ਦੀ ਮੋਟੀਵੇਸ਼ਨ ਕਿੱਥੋਂ ਲੈ ਕੇ ਆਉਂਦੇ ਹੋ ਜਿਵੇਂ ਤੁਹਾਡੀਆਂ ਗੱਲਾਂ ਨੇ? ਕਿਉਂਕਿ ਆਮ ਤੌਰ ਤੇ ਜਿਹੜੇ ਮੈਂ ਪ੍ਰੋਡਿਊਸਰਸ ਦੇਖਦਾ ਤਾਂ ਉਹ ਬੜੀ ਇੰਗਲਿਸ਼ ਦੇ ਵਿੱਚ ਗੱਲ ਕਰਦੇ ਨੇ, ਹਾਈ ਫਾਈ ਗੱਲ ਕਰਦੇ ਨੇ, ਜ਼ਮੀਨ ਦੇ ਨਾਲ ਜੁੜ ਕੇ ਗੱਲ ਕਿਵੇਂ ਕਰ ਲੈਂਦੇ?
ਨਹੀਂ, ਬਿਲਕੁਲ ਜੀ, ਜ਼ਮੀਨ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਤੇ ਮਤਲਬ ਭਾਵ ਕਿੱਥੋਂ ਆਇਆ? ਸਾਡਾ ਜਨਮ, ਹਰ ਕਿਸੇ ਨੂੰ ਇੱਕ ਵਾਰੀ ਜਨਮ ਮਿਲਦਾ ਹੈ, ਉਹ ਜਨਮ 'ਚ ਤੁਸੀਂ ਕੀ ਡਿਫਰੈਂਟ ਕਰਦੇ ਹੋ ਮੈਟਰ ਕਰਦਾ।
ਜੀ।
ਪੈਸਾ ਤਾਂ ਹਰ ਕੋਈ ਕਮਾਉਂਦਾ ਹੈ।
ਹੂੰ
ਸਮਾਜ ਨੂੰ ਅੱਜ ਅਸੀਂ ਦੇਖੀਏ ਤਾਂ ਸਮਾਜ 'ਚ ਬਹੁਤ ਕੁਰੀਤੀਆਂ ਨੇ, ਉਹਦੇ ਤੇ ਕਿਸੇ ਦਾ ਧਿਆਨ ਨਹੀਂ ਹੈ।
ਬਿਲਕੁਲ। ਹੂੰ
ਸਿਨੇਮਾ ਜਿਹੜਾ ਹੁੰਦਾ ਸਮਾਜ ਦਾ ਦਰਪਣ ਹੁੰਦਾ, ਜੋ ਤੁਸੀਂ ਦਿਖਾਉਂਦੇ ਹੋ ਉਹ ਅਸਰ ਕਰਦਾ, ਤੇ ਚੰਗੀਆਂ ਚੀਜ਼ਾਂ ਦਿਖਾਓਗੇ ਤਾਂ ਚੰਗੀਆਂ ਚੀਜ਼ਾਂ ਅਸਰ ਕਰਨਗੀਆਂ।
ਬਿਲਕੁਲ। ਹੂੰ ਬਿਲਕੁਲ।
ਜੋ ਬੁਰਾਈਆਂ ਸਮਾਜ 'ਚ ਨੇ, ਡੌਰੀ, ਵਿਸ਼ਵਾਸ ਦੀ ਕਮੀ, ਪਰਿਵਾਰ ਦੇ ਰਿਸ਼ਤਿਆਂ ਦੀ ਕਮੀ, ਆਪਸੀ ਮੇਲ ਭਾਵ, ਉਹ ਦਰਸਾਉਣਾ ਜ਼ਰੂਰੀ ਹੈ।
ਜੀ
ਅਸੀਂ ਮਿਸ ਕਰ ਗਏ, ਸਾਡੀ ਜਗ੍ਹਾਵਾਂ ਕਿਸੇ ਹੋਰ ਚੀਜ਼ਾਂ ਨੇ ਲੈ ਲਈ, ਫੋਨ ਨੇ ਲੈ ਲਈ, ਟੈਕਨੋਲੋਜੀ ਨੇ ਲੈ ਲਈ।
ਬਿਲਕੁਲ।
ਰਿਸ਼ਤਿਆਂ ਨੂੰ ਨੇੜੇ ਲਿਆਉਣ ਦੀ ਬੜੀ ਜ਼ਰੂਰਤ ਜ਼ਰੂਰਤ ਸੀ।
ਬਿਲਕੁਲ।
ਉਹਨੂੰ ਧਿਆਨ 'ਚ ਰੱਖ ਕੇ ਸਾਡਾ ਭਾਵ ਜਗਿਆ। ਸਾਨੂੰ ਪਰਮਾਤਮਾ ਨੇ ਇਹ ਆ Raavi De Kande ਦਾ ਇੱਕ ਪ੍ਰੋਜੈਕਟ ਬਖਸ਼ਿਆ, ਸਾਡੇ ਤੋਂ ਸੰਪੂਰਨ ਕਰਾਇਆ ਤੇ ਲੋਕਾਂ ਦੇ ਅੱਗੇ ਰਖਵਾਇਆ, ਤੇ ਹੁਣ ਉਹਦੇ ਹੀ ਪਿਆਰ ਪਿਆਰ ਸਦਕੇ ਲੋਕਾਂ ਦਾ ਪਿਆਰ ਵੀ ਮਿਲ ਰਿਹਾ।
ਜੀ
ਅਸਰ ਜ਼ਰੂਰ ਕਰੂਗਾ, ਕਿਉਂਕਿ ਇਹ ਇੱਥੋਂ ਗੱਲ ਗਈ ਹੈ, ਦਿਲੋਂ ਗੱਲ ਗਈ ਹੈ, ਤਾਂ ਦਿਲ ਦੀ ਗੱਲ ਦਿਲ ਤੱਕ ਪਹੁੰਚਦੀ ਹੈ। ਜਿਹੜੀ ਅਸੀਂ ਅੱਜ ਦੇਖੀ, ਜਿੱਥੇ ਜਿੱਥੇ ਜਾ ਰਹੇ ਹਾਂ, ਜਦੋਂ ਮੂਵੀ ਖਤਮ ਹੁੰਦੀ ਹੈ, ਅਸੀਂ ਦੇਖਿਆ ਲੋਕ ਸਟੈਂਡਿੰਗ ਓਵੇਸ਼ਨ, ਉਹਨਾਂ ਨੂੰ ਨਹੀਂ ਪਤਾ ਸੀ ਹੈ, ਸਟੈਂਡਿੰਗ ਓਵੇਸ਼ਨ ਦੇ ਕੇ ਤਾੜੀਆਂ ਨਾਲ ਉਹਦਾ ਸਨਮਾਨ, ਤੇ ਉਦੋਂ ਤੁਹਾਡਾ ਪ੍ਰਾਊਡ ਹੋਰ ਵੱਧ ਜਾਂਦਾ। ਮਤਲਬ ਤੁਹਾਨੂੰ ਤੁਹਾਨੂੰ ਲੱਗਦਾ ਕਿ ਤੁਸੀਂ ਕੁਝ ਚੰਗਾ, ਹਾਂ, ਕੁਝ ਚੰਗਾ ਕੀਤਾ, ਕੁਝ ਚੰਗਾ ਕੀਤਾ, ਕੁਝ ਖੱਟਿਆ ਜ਼ਿੰਦਗੀ ਤੇ ਜੀਵਨ 'ਚ ਕੁਝ ਲਾਹਾ ਲਾਇਆ, ਬਸ ਆਹੀ ਹੈ।
ਚਾਅ ਨਹੀਂ ਚੱਕਿਆ ਜਾਂਦਾ। ਹਾਂ ਪ੍ਰਿਆ ਜੀ, ਇੱਧਰ ਆਓ ਤੁਸੀਂ। ਹੁਣ ਦੋ ਗੱਲਾਂ ਤੁਹਾਡੇ ਨਾਲ ਵੀ ਕਰਨੀਆਂ ਨੇ, ਫਿਰ ਅੱਗੇ ਇਹਨਾਂ ਨਾਲ ਵੀ ਕਰਨੀਆਂ ਨੇ। ਲੁਧਿਆਣਾ ਤੁਹਾਡੇ ਲਈ ਬਹੁਤ ਪੱਖ ਤੋਂ ਖਾਸ ਰਿਹਾ, ਤਾਂ ਇੱਕ ਵਾਰੀ ਤੁਸੀਂ ਲੁਧਿਆਣੇ ਦੇ ਵਿੱਚੋਂ ਆਪਣਾ ਜ਼ਿੰਦਗੀ ਨੂੰ ਖਤਮ ਕਰਨ ਦੇ ਕਿਨਾਰਿਆਂ ਤੇ ਜਾ ਕੇ ਚੱਲੇ ਸੀ, ਤਾਂ ਹੁਣ ਜਿਹੜੀ ਇੱਕ ਨਵੀਂ ਸ਼ੁਰੂਆਤ ਲੁਧਿਆਣੇ ਲਈ ਹੋਈ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲੀਆਂ ਨੇ, ਤਾਂ ਹੁਣ ਕਿਵੇਂ ਸਮਝਦੇ ਹੋ ਜਦੋਂ ਹੁਣ ਇੱਕ ਫਤਿਹ ਦਾ ਝੂਲਦਾ ਨਿਸ਼ਾਨ ਲੈ ਕੇ ਤੁਸੀਂ ਇੱਧਰ ਆਏ?
ਇਹ ਸਾਰਾ ਸਾਰਾ ਕ੍ਰੈਡਿਟ ਨਾ ਮੈਂ ਜੀਤੂ ਨੂੰ ਦਿੰਦੀ ਹਾਂ। ਜੇ ਜੀਤੂ ਨਾ ਹੁੰਦਾ ਤਾਂ ਸ਼ਾਇਦ ਮੈਂ ਅੱਜ ਇਸ ਜਗ੍ਹਾ ਤੇ ਨਾ ਹੁੰਦੀ। ਔਰ ਮੈਂ ਲੁਧਿਆਣੇ ਵਾਲਿਆਂ ਨੂੰ ਹੀ ਕਹਿਣਾ ਚਾਹੁੰਦੀ ਹਾਂ, ਜਿਹੜੇ ਲੁਧਿਆਣੇ ਵਾਲੇ ਕੁਝ ਲੋਕ, ਮੇਰੀ ਜ਼ਿੰਦਗੀ ਦੇ ਕੁਝ ਲੋਕ ਜਿਨ੍ਹਾਂ ਨੇ ਜੇ ਉਹ ਮੇਰੇ ਨਾਲ ਉੱਦਾਂ ਨਾ ਕਰਦੇ ਤਾਂ ਅੱਜ ਇਹ ਸੰਦੀਪ ਕੌਰ ਸਿੱਧੂ ਮੁੜ ਵਾਪਸੀ ਨਾ ਕਰਦੀ। ਵੈਸੇ ਮੈਨੂੰ ਲੁਧਿਆਣੇ ਵਾਲਿਆਂ ਨੇ ਪਿਆਰ ਬਹੁਤ ਹੈ, ਮੇਰੇ ਲੁਧਿਆਣੇ 'ਚ ਖਾਸ ਵੀ ਬਹੁਤ ਨੇ, ਪਰ ਹਾਂ ਮੈਂ ਇੱਥੇ ਵਿਆਹ ਕੇ ਆਈ ਸੀ ਤੇ ਉਹ ਚੀਜ਼ਾਂ ਨੇ ਮੈਨੂੰ ਤੋੜਿਆ। ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਸੀ ਵੀ ਤੂੰ ਤੂੰ ਇੱਥੋਂ ਹੁਣ ਖੜੀ ਨਹੀਂ ਹੋ ਸਕਦੀ, ਤਾਂ ਮੈਂ ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ ਜਿਹਨੇ ਮੇਰੀ ਜ਼ਿੰਦਗੀ 'ਚ ਜੀਤੂ ਨੂੰ ਭੇਜਿਆ, ਔਰ ਜੀਤੂ ਨੇ ਮੇਰੀ ਜ਼ਿੰਮੇਵਾਰੀ ਨੂੰ ਆਪਣੀ ਜ਼ਿੰਮੇਵਾਰੀ ਬਣਾ ਕੇ, ਮੇਰੇ ਸੁਪਨਿਆਂ ਨੂੰ ਆਪਣੇ ਸੁਪਨੇ ਬਣਾ ਕੇ ਉਹ ਉਡਾਨ ਭਰਾਈ ਵੀ ਉਹ ਉਡਾਨ ਅੱਜ ਲੁਧਿਆਣੇ ਦੇ ਵਿੱਚ ਤੁਸੀਂ ਆਪ ਦੇਖ ਰਹੇ ਹੋ ਕਿ ਲੋਕਾਂ ਦਾ ਪਿਆਰ ਕਿੱਦਾਂ ਮਿਲ ਰਿਹਾ।
ਨਹੀਂ, ਇਹ ਇਹ ਜਿਹੜਾ ਵਿਸ਼ਵਾਸ ਹੈ ਇੱਕ ਦਿਨ ਦੇ ਵਿੱਚ ਨਹੀਂ ਬਣਦਾ, ਕੋਈ ਰਿਸ਼ਤੇ ਨੇ ਇੱਕ ਦਿਨ ਦੇ ਵਿੱਚ ਨਹੀਂ ਬਣਦੇ, ਤਾਂ ਲੱਗਦਾ ਇਸ ਨੂੰ ਸਮਾਂ ਵੀ ਲੱਗਿਆ ਹੋਣਾ, ਤਾਂ ਹੁਣ ਜਿਹੜਾ ਇਸ ਨੂੰ ਤੁਸੀਂ ਪਾਣੀ ਦੇ ਰਹੇ ਹੋ ਇਸ ਪਿਆਰ ਦੇ ਬੂਟੇ ਨੂੰ।
ਹਾਂ ਬਿਲਕੁਲ ਵੀਰ, ਵੀਹ ਸਾਲ ਲੱਗ ਗਏ ਇਸ ਚੀਜ਼ ਨੂੰ, ਵੀਹ ਸਾਲ ਥੋੜ੍ਹੇ ਨਹੀਂ ਹੁੰਦੇ, ਪਰ ਪਰ ਅੱਜ ਅੱਜ ਸਕੂਨ ਮਿਲ ਗਿਆ, ਅੱਜ ਸੱਚੀ ਸਕੂਨ ਮਿਲ ਗਿਆ। ਔਰ thank you ਕਰਦੀ ਹਾਂ ਬਸ ਮੈਂ ਜੀਤੂ ਦਾ, thank you Jeetu ਮੇਰੀ ਮੁੜ ਤੋਂ ਵਾਪਸੀ। ਕਿਉਂਕਿ ਕਈ ਵਾਰ ਨਾ ਤੁਸੀਂ ਕੋਈ ਬੋਲ ਬੋਲ ਦਿੰਦੇ ਹੋ, ਮੈਨੂੰ ਇੱਥੋਂ ਕਿਸੇ ਨੇ ਕਿਹਾ ਸੀ ਵੀ ਆਊਟ, ਉਹ ਆਊਟ ਹੋਣਾ ਮਤਲਬ ਮੈਨੂੰ ਇਹ ਲੱਗਿਆ ਵੀ ਮੈਂ, ਔਰ ਉਦੋਂ ਮਨ 'ਚ ਇੱਕ ਗੱਲ ਸੀ ਵੀ ਦੁਬਾਰਾ ਵਾਪਸੀ ਕਰੂੰਗੀ, ਨਹੀਂ ਪਤਾ ਸੀ ਵੀ ਇੱਦਾਂ ਵਾਪਸੀ ਹੋਣੀ ਹੈ। ਮਤਲਬ ਪ੍ਰਿਆ ਲਖਨਪਾਲ ਬਣ ਕੇ ਇੱਥੋਂ ਨਿਕਲੀ ਸੀ, ਸੰਦੀਪ ਕੌਰ ਸਿੱਧੂ ਬਣ ਕੇ ਵਾਪਸੀ ਕੀਤੀ ਹੈ।
ਅੱਛਾ, ਹੁਣ ਜਦੋਂ ਤੁਸੀਂ ਅੰਦਰ ਗਏ ਹੋ ਤਾਂ ਜਿਹੜੀਆਂ ਕੁੜੀਆਂ ਰੋ ਰਹੀਆਂ ਸੀ, ਫੀਮੇਲ ਇਮੋਸ਼ਨਲ ਹੋ ਰਹੀਆਂ ਸੀ, ਤਾਂ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਚੰਗਾ ਲੱਗਦਾ ਕਿ ਜੋ ਅਸੀਂ ਤਿਆਰ ਕੀਤਾ ਸੀ ਉਹ ਲੋਕਾਂ ਤੱਕ ਉਸੇ ਵੇ ਦੇ ਨਾਲ ਪਹੁੰਚਿਆ ਜਿਸ ਤਰ੍ਹਾਂ ਅਸੀਂ ਪਹੁੰਚਾਉਣਾ ਚਾਹੁੰਦੇ ਸੀ।
ਬਿਲਕੁਲ ਬਿਲਕੁਲ ਵੀਰ, ਅੱਜ ਵਧੀਆ ਲੱਗ ਰਿਹਾ, ਮਤਲਬ ਜਿੱਥੋਂ ਤੁਸੀਂ ਉੱਠ ਕੇ ਗਏ ਹੋਵੋ, ਅੱਜ ਉਹਨਾਂ ਲੋਕਾਂ 'ਚ ਖੜੇ ਹੋ ਤੁਸੀਂ ਔਰ ਉਹ ਲੋਕ ਤੁਹਾਨੂੰ ਪਿਆਰ ਕਰ ਰਹੇ ਨੇ, ਹੁੰਗਾਰਾ ਦੇ ਰਹੇ ਨੇ। ਸੋ ਮੈਂ ਤਾਂ thank you ਕਰਦੀ ਹਾਂ ਲੁਧਿਆਣਾ ਵਾਸੀਆਂ ਦਾ ਵੀ ਕੁਝ ਕੁ ਲੋਕ ਵਿੱਚ ਸੀ ਜਿਨ੍ਹਾਂ ਨੇ ਮੈਨੂੰ ਧੱਕੇ ਮਾਰੇ, ਪਰ ਤੁਸੀਂ ਮੈਨੂੰ ਫੇਰ ਉਹੀ ਬਾਹਾਂ ਦੇ ਵਿੱਚ ਫੇਰ ਸਮੋ ਲਿਆ। ਸੋ ਮੈਂ ਮੈਂ ਫੇਰ ਲੁਧਿਆਣਾ ਵਾਸੀਆਂ ਨੂੰ ਇੱਕ ਰਿਕੁਐਸਟ ਜ਼ਰੂਰ ਕਰੂੰਗੀ, ਮੈਂ ਤੁਹਾਡੀ ਧੀ ਸੀ ਤੇ ਇਸ ਧੀ ਨੂੰ ਉਹਦੇ ਨੂੰ ਪਿਆਰ ਦਿਓ।
ਅੱਛਾ, ਫਿਲਮ ਬਾਰੇ ਇੱਕ ਦੋ ਗੱਲਾਂ ਨੇ, ਜਿਵੇਂ ਇਹਦੇ ਵਿੱਚ ਪੰਕਜ ਕਪੂਰ ਜੀ ਇੱਕ ਬਿਖਰੇ ਹੋਏ ਬਾਪ ਦਾ ਕਿਰਦਾਰ ਪਲੇ ਕਰਦੇ ਨੇ, ਇੱਕ ਟੁੱਟੇ ਹੋਏ ਪਿਓ ਦਾ ਜਿਹਦੇ ਸਿਰ ਤੇ ਧੀਆਂ ਦੀ ਜ਼ਿੰਮੇਵਾਰੀ ਆ। ਕੀ ਕਹਿਣਾ ਚਾਹੁੰਦੇ ਹੋ, ਜਾਂ ਤੁਹਾਡੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੇ ਜਦੋਂ ਬਾਪ ਆਉਂਦੇ ਨੇ ਜਿਨ੍ਹਾਂ ਦੇ ਸਿਰ ਤੇ ਧੀਆਂ ਦੀ ਜ਼ਿੰਮੇਵਾਰੀ ਆ, ਸਮਾਜ ਉਹਨਾਂ ਦੇ ਨਾਲ ਮਾੜੀਆਂ ਚੀਜ਼ਾਂ ਕਰਦਾ, ਪਰ ਕਿਤੇ ਨਾ ਕਿਤੇ ਉਹ ਚੀਜ਼ਾਂ ਤੁਸੀਂ ਫਿਲਮ ਦੇ ਵਿੱਚ ਦਿਖਾਈਆਂ ਨੇ, ਬਹੁਤ ਵੱਡਾ ਮੈਨੂੰ ਲੱਗਦੀ ਮੈਸੇਜ ਦਿੱਤਾ।
ਬਿਲਕੁਲ ਵੀਰ, ਮੈਨੂੰ ਸਿਰਫ ਇੱਕ ਪਿਓ ਨਹੀਂ, ਇਸ ਹਰ ਇੱਕ ਪਿਓ ਦੀ ਕਹਾਣੀ ਹੈ। ਜਦੋਂ ਇੱਕ ਬਾਪ, ਇੱਕ ਧੀ ਦਾ ਪਿਓ ਹੈ ਨਾ ਜਿਹੜਾ, ਉਹਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਆਪਣੀ ਧੀ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਇੱਕ ਵਧੀਆ ਪਰਿਵਾਰ ਦੇ ਵਿੱਚ ਤੋਰਨਾ। ਔਰ ਦੂਸਰੀ ਗੱਲ ਇਹ ਹੈ ਵੀ ਕੁੜੀਆਂ ਦੀ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਜਿਹੜੀ ਉਹਦੀ ਪੱਗ ਹੈ ਨਾ, ਉਹ ਕੱਪੜਾ ਨਾ ਰਹਿ ਕੇ ਤੇ ਉਹਦੀ ਮਤਲਬ ਉਸ ਚੀਜ਼ ਨੂੰ, ਪੱਗ ਨੂੰ ਜ਼ਿੰਮੇਵਾਰੀ ਮੰਨ ਲਏ। ਜਦੋਂ ਕੁੜੀਆਂ ਜ਼ਿੰਮੇਵਾਰੀ ਮੰਨ ਲੈਂਦੀਆਂ ਨੇ ਨਾ, ਤਾਂ ਫਿਰ ਮੈਨੂੰ ਇਹ ਲੱਗਦਾ ਵੀ ਉਹ ਹਰ ਤਰ੍ਹਾਂ ਦੇ ਹਾਲਾਤ ਨਾਲ ਜੂਝਣ ਲਈ ਤਿਆਰ ਰਹਿੰਦੀਆਂ ਨੇ।
ਮੈਨੂੰ ਲੱਗਦਾ ਹੁਣ ਰਾਜਵੀਰ ਦਾ ਜਿਵੇਂ ਗੀਤ ਵੀ ਹੈ ਬਾਬਲ ਤੇਰੀ ਪੱਗ ਵੇ ਸੁੱਚੀ, ਤਾਂ ਉਹ ਨੌਜਵਾਨ ਸਾਡੇ 'ਚ ਬੇਸ਼ੱਕ ਹੈ ਨਹੀਂਗਾ, ਪਰ ਮੈਨੂੰ ਲੱਗਦੀ ਉਹਦੇ ਉਹ ਗੀਤ ਕਿਤੇ ਨਾ ਕਿਤੇ ਤੁਹਾਡੀ ਫਿਲਮ ਦੇ ਨਾਲ ਜ਼ਰੂਰ ਰਿਲੇਟ ਕਰਦਾ। ਮੈਨੂੰ ਲੱਗਦੀ ਜਦੋਂ ਮੈਂ ਗੱਲ ਕੀਤੀ ਤਾਂ ਤੁਹਾਡੀਆਂ ਇਮੋਸ਼ਨਲ ਵੀ ਤੁਸੀਂ।
ਹਾਂ ਬਿਲਕੁਲ, ਤੁਸੀਂ ਰਾਜਵੀਰ ਵੀਰ ਦੀ ਗੱਲ ਕੀਤੀ। ਸੋ ਇਹ ਮੂਮੈਂਟ ਉਹ ਮੂਮੈਂਟ ਹੈ ਵੀ ਸ਼ਾਇਦ ਅਸੀਂ, ਮੈਨੂੰ ਲੱਗਦਾ ਵੀ ਤਾਂ ਉਮਰ ਅਸੀਂ ਭੁੱਲ ਨਹੀਂ ਪਾਵਾਂਗੇ। ਉਹ ਮਾਂ, ਉਹ ਭੈਣ, ਜਾਂ ਮਤਲਬ ਮੈਨੂੰ ਨਹੀਂ ਪਤਾ, ਇਹਦੇ ਲਈ ਲਫ਼ਜ਼ ਖਤਮ ਹੋ ਜਾਂਦੇ ਨੇ। ਤੁਸੀਂ ਰਾਜਵੀਰ ਦੀ ਦੁਬਾਰਾ ਯਾਦ ਦਿਵਾਤੀ, ਸਾਡੇ ਦਿਲਾਂ 'ਚ ਰਾਜ ਕਰ ਰਿਹਾ ਉਹ, ਪਰ ਇਹ ਹੋਣਾ ਨਹੀਂ ਚਾਹੀਦਾ ਸੀ ਵੀਰੇ। ਬਾਕੀ ਉਹ ਕੁਦਰਤ ਨੂੰ ਜੋ ਮਨਜ਼ੂਰ ਹੈ, ਅਸੀਂ ਤਾਂ ਭੁੱਲ ਜਾਂਗੇ, ਸਾਨੂੰ ਇੰਨਾ ਪਤਾ ਵੀ ਚਲੋ ਅਸੀਂ ਨਾ ਕੰਮਾਂ ਕਾਜਾਂ 'ਚ ਸਾਰੇ ਹੈ ਨਾ ਆਪਦੇ ਬਿਜ਼ੀ ਹੋ ਜਾਂਗੇ, ਪਰ ਉਸ ਮਾਂ ਲਈ ਬੜਾ ਔਖਾ, ਉਸ ਭੈਣ ਲਈ ਬੜਾ ਔਖਾ, ਉਹ ਬੱਚਿਆਂ ਲਈ ਬੜਾ ਔਖਾ। ਸੋ ਤੁਸੀਂ ਉਹ ਵੀਰ ਦਾ ਗੀਤ ਸਾਡੀ ਫਿਲਮ ਦੇ ਨਾਲ ਰਿਲੇਟ ਕਰਾ ਕੇ ਮੈਨੂੰ ਇਹ ਲੱਗਦਾ ਵੀ ਮੇਰੀ ਫਿਲਮ ਹੋਰ ਉੱਚੀ ਹੋ ਗਈ।
ਨਹੀਂ, ਉਹਦੇ ਵਿੱਚ ਇੱਕੋ ਹੀ ਆ ਵੀ ਧੀਆਂ ਬਸ ਮੋਹ ਲੈਣ ਆਉਂਦੀਆਂ, ਲੱਗਦਾ ਵੀ ਜਦੋਂ ਉਹਨਾਂ ਨੂੰ ਮੋਹ ਨਹੀਂ ਮਿਲਦਾ ਤਾਂ ਧੀਆਂ ਦੇ ਜਿਹੜੀ ਅੰਦਰਲੀ ਤੜਫ ਆ, ਕਿਉਂਕਿ ਜਦੋਂ ਆਪਾਂ ਗਾਣੇ ਵੀ ਸੁਣਿਆ ਨਾ ਮੈਂ ਪੇਕਿਆਂ ਦੀ ਹੋਈ ਨਾ ਮੈਂ, ਤੇ ਉਹ ਚੀਜ਼ਾਂ ਤੁਸੀਂ ਜ਼ਿੰਦਗੀ ਦੇ ਵਿੱਚ ਵੇਖਦੇ ਹੋ ਵੀ ਕਿਤੇ ਨਾ ਕਿਤੇ ਤਾਂ ਸਾਰ ਹਰ ਕੋਈ ਕਹਿ ਦਿੰਦਾ ਵੀ ਇਹਨਾਂ ਦੇ ਪੇਕੇ ਨਹੀਂ, ਇਹਨਾਂ ਦੇ ਸਹੁਰੇ ਨਹੀਂ, ਇਹ ਕਿੱਥੋਂ ਆਈਆਂ ਨੇ?
ਵੀਰੇ ਇਹ ਕੁਦਰਤੀ ਹੈ, ਇਹ ਕੁਦਰਤ ਨੇ ਐਸਾ ਰੰਗ ਰਚਤਾ ਵੀ ਕੁੜੀਆਂ ਦੇ ਨਾ ਦੋ, ਵੈਸੇ ਤਾਂ ਇਹ ਜਿਹੜੀ ਕਹਾਵਤ ਤੁਸੀਂ ਕਹੀ ਹੈ, ਮੈਨੂੰ ਲੱਗਦਾ ਵੀ ਕੁੜੀਆਂ ਦੇ ਦੋ ਦੋ ਘਰ ਨੇ, ਕੁੜੀਆਂ ਤਾਂ ਹੋਰ ਵੀ ਜ਼ਿਆਦਾ ਵੱਡੀਆਂ ਹੋ ਗਈਆਂ, ਇੱਕ ਘਰ ਪੇਕਿਆਂ 'ਚ, ਇੱਕ ਘਰ ਸਹੁਰਿਆਂ 'ਚ, ਤੇ ਜਿਹਦੇ ਜਿਹਦੇ ਦੋ ਘਰ ਹੋਣ ਤਾਂ ਉਹ ਤਾਂ ਆਪਦੇ ਆਪ ਦੇ ਵਿੱਚ ਵੈਸੇ ਹੀ ਬਹੁਤ ਵੱਡੀ ਹੋ ਗਈ, ਮਤਲਬ ਮਿਸਾਲ ਹੀ ਬਹੁਤ ਵੱਡੀ ਹੋ ਗਈ।
ਹੂੰ
ਸੋ ਧੀਆਂ, ਮੈਨੂੰ ਇਹ ਲੱਗਦਾ ਵੀ ਧੀ ਹੋਣ ਤੇ ਮਾਣ ਕਰਨਾ ਚਾਹੀਦਾ। ਰੱਬ ਨੇ ਸਾਨੂੰ ਧੀ ਬਣਾ ਕੇ ਭੇਜਿਆ ਕਿਉਂਕਿ ਧੀਆਂ ਦੇ ਵਿੱਚ ਸਬਰ ਬਹੁਤ ਹੁੰਦਾ, ਔਰ ਉਹ ਸਬਰ ਦਾ ਫਲ ਤੁਸੀਂ ਅੱਜ ਦੇਖ ਹੀ ਰਹੇ ਹੋ।
ਹੂੰ
ਜੇ ਮੇਰੇ 'ਚ ਸਬਰ ਸੀ ਵੀਹ ਸਾਲਾਂ ਦਾ, ਤਾਂ ਉਹਦਾ ਅੱਜ ਰਿਜ਼ਲਟ ਤੁਸੀਂ ਦੇਖ ਰਹੇ ਹੋ।
ਅੱਛਾ, ਕੀ ਲਾਸਟ ਦੇ ਵਿੱਚ ਜਿਹੜੀ ਤੁਹਾਡੀ ਟੀਮ ਨੇ ਮਿਹਨਤ ਕੀਤੀ ਆ ਜਾਂ ਹੁਣ ਲੋਕ ਪਿਆਰ ਦੇ ਰਹੇ ਨੇ, ਸਭ ਨੂੰ ਕੀ ਕਹਿਣਾ ਚਾਹੁੰਦੇ?
ਬਸ ਮੈਂ ਇਹੀ ਕਹਿਣਾ ਚਾਹੂੰਗੀ ਵੀ ਅਸੀਂ ਬਹੁਤ ਮਿਹਨਤ ਕੀਤੀ। ਜੀਤੂ ਦਾ ਇੱਕ ਸੁਪਨਾ ਸੀ ਜਿਹੜਾ ਜੀਤੂ ਤੁਹਾਡੇ ਅੱਗੇ ਰਹਿ ਕੇ ਆਇਆ। ਤੁਸੀਂ ਗੱਲ ਕੀਤੀ ਜੀਤੂ ਲਈ ਵੀ ਜ਼ਮੀਨ ਨਾਲ ਜੁੜੇ, ਉਹ ਜ਼ਮੀਨ ਦਾ ਪੁੱਤ ਹੈ ਤੇ ਉਹਦੇ ਮਾਪੇ ਦੇ ਸੰਸਕਾਰ ਇਹੋ ਜਿਹੇ ਸੀ ਵੀ ਉਹ ਉਹਦੇ ਉਹ ਉਹ ਇਹ ਸੋਚ ਲੈ ਕੇ ਤੁਰ ਸਕਿਆ। ਅਦਰਵਾਈਜ਼ ਤਾਂ ਹਰ ਬੰਦਾ ਕਮਰਸ਼ੀਅਲ ਹੈ ਅੱਜਕੱਲ੍ਹ, ਉਹਨਾਂ ਨੂੰ ਲੱਗਦਾ ਵੀ ਮੈਨੂੰ ਪੈਸਾ ਕਿੰਨਾ ਆਊਗਾ। ਬਟ ਜੀਤੂ the first ਡੇ ਤੇ ਅੱਜ ਦਾ ਦਿਨ, ਅੱਜ ਸਾਨੂੰ ਸਾਲ ਹੋ ਗਏ ਮੂਵੀ ਬਣਾਉਂਦਿਆਂ ਨੂੰ, ਜੀਤੂ ਨੇ ਇੱਕ ਵਾਰ ਵੀ ਦਿਮਾਗ 'ਚ ਇਹ ਨਹੀਂ ਲਿਆਂਦਾ ਵੀ ਮੈਨੂੰ ਪੈਸਾ ਚਾਹੀਦਾ। ਉਹਨੇ ਹਮੇਸ਼ਾ ਇਹ ਕਿਹਾ ਵੀ ਮੈਂ ਇੱਕ ਵਧੀਆ ਭਾਵ ਲੈ ਕੇ ਚੱਲਿਆ ਸੀ, ਪਿਓ ਤੇ ਧੀਆਂ ਦੀ ਗੱਲ ਕੀਤੀ ਹੈ। ਸੋ ਉਹਨੂੰ ਮਤਲਬ ਉਹ ਜੋ ਸੁਪਨਾ ਲੈ ਕੇ ਚੱਲਿਆ ਸੀ, ਮੈਨੂੰ ਲੱਗਦਾ ਵੀ ਅੱਜ ਉਹਨੂੰ ਰੰਗਤ ਮਿਲ ਰਹੀ ਹੈ, ਲੋਕੀ ਉਹਨੂੰ ਪਿਆਰ ਵੀ ਉਦਾਂ ਹੀ ਦੇ ਰਹੇ ਨੇ। ਜੀਤੂ ਦੀ ਸੋਚ ਬਹੁਤ ਉੱਚੀ ਹੈ ਤੇ ਇਹੀ ਜਿਹੀ ਸੋਚ ਵਾਲਾ ਕਦੇ ਕਦੇ ਹੀ ਪੈਦਾ ਹੁੰਦਾ ਜੀ।
ਕਿਆ ਬਾਤ! ਕੀ ਕਹਿਣਾ ਚਾਹੁੰਦੇ ਹੋ ਜੀ ਇੰਨੀਆਂ?
ਬਸ ਇੰਨਾ ਕਹਿਣਾ ਚਾਹੂੰਗਾ, ਅਸੀਂ ਆਦਾ ਕੰਮ ਕਰਤਾ। ਤੁਹਾਡੇ ਪਿਆਰੇ ਡਾਇਰੈਕਟਰ ਹੈਰੀ ਭੱਟੀ ਨੇ ਬਹੁਤ ਮਿਹਨਤ ਕੀਤੀ ਹੈ ਪ੍ਰੋਜੈਕਟ ਤੇ, ਜਸ ਗਰੇਵਾਲ ਨੇ ਬਹੁਤ ਸੋਹਣਾ ਲਿਖਿਆ ਹੈ ਤੇ ਸੰਦੀਪ ਕੌਰ ਜੀ ਦੀ ਤੁਸੀਂ ਅਦਾ ਤੁਸੀਂ ਦੇਖ ਹੀ ਚੁੱਕੇ ਹੋ। ਇੱਕ ਇੱਕ ਕਲਾਕਾਰ ਨੂੰ ਉਹਦਾ ਮੰਚ ਮਿਲਿਆ ਤੇ ਮੈਨੂੰ ਖੁਸ਼ੀ ਹੈ, ਮੇਰਾ ਸਿਰ ਉੱਚਾ ਹੋ ਗਿਆ। ਜੋ ਹੈ ਸੀ ਉਹ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਲੋਕਾਂ ਨੇ ਉੱਦਾਂ ਹੀ ਐਕਸੈਪਟ ਕੀਤਾ ਤੇ ਤੁਹਾਡੇ ਪਿਆਰ ਦੀ ਲੋੜ ਹੈ। ਤੁਸੀਂ ਸਾਨੂੰ ਆਸ਼ੀਰਵਾਦ ਦਿਓ, ਵੱਧ ਚੜ੍ਹ ਕੇ ਆਓ, ਮੂਵੀ ਦੇਖੋ। ਤੁਹਾਡਾ ਪਿਆਰ ਡਿਸਾਈਡ ਕਰੂਗਾ ਸਾਡਾ ਹੌਸਲਾ ਹੋਰ ਕਿੰਨਾ ਬੁਲੰਦ ਹੁੰਦਾ। ਤੇ ਅਸੀਂ ਕਮਿਟਡ ਹੈ, ਅਸੀਂ ਕਮਿਟਡ ਹੈ, ਔਨ the camera ਅਸੀਂ ਕਮਿਟਡ ਹੈ ਇੱਦਾਂ ਦੇ ਹੀ ਸਬਜੈਕਟ ਜਿਹੜੇ ਦੁਨੀਆ ਦੇ ਸਮਾਜ ਲਈ ਹੋਣਗੇ। ਸਮਾਜ ਪਹਿਲਾਂ, ਬਾਕੀ ਚੀਜ਼ਾਂ ਬਾਅਦ 'ਚ। Thank you.